ਸਾਗਰੀ ਇੱਕ ਕੰਡੀਸ਼ਨ ਲਾਇਨ ਹੋਣਾ ਤੇ ਕਮੋਸ ਕਮ ਤੁਸੀਂ 100 ਲੱਖਾਂ ਵੇਚ ਸਕਦੇ ਹੋ ਹਾਲੀ ਪੀ ਸਪੀਕਰ ਲਗਾਉਣਾ ਨਾ ਬਾਲਟੀ ਹਾਂ ਇਹ ਉਸਮ ਫੋਲਾ ਹਸਟਾਈ ਪਿਛ ਡਿਜ਼ਾਈਨ ਹੈ ਸੋ ਜਨਾਬ 80 ਗੱਡੀ ਜਿਹੜੀ ਹੈ ਮਾਰਕੀਟ ਹੀ ਭੇਜੀ ਇਹਦਾ ਯੋ ਅਖਰੋਟਾ ਯੋ ਅਖਰੋਟ ਬਾਹ ਹੁਣ ਅਸਲਾਮੁਅਲੈਕੁਮ संगी और दो बड़े ख्याल है जी ठीक है है उम्मीद करना सारे ठीक है जनाब पलंदरी पॉइंट यूट्यूब फेसबुक फैमिली चैनल अजूद पलुदरी ने साथ ही मलखिका ग्रांपुर बेड़ी और इतने जमींदार उन्होंने फॉर्म मौजूद जनाब आशिफ भट्ट साहब ने संग पिछे मौजूद है जनाब अतीक उहमान साहब भी और आशिक भट्ट साहब भी उन्होंने माशा एक जरात की प्रमोट करने, करने बहुत जबरदस्त एक सिस्टम किता अपना नादरी ने आइए असते हैं इस्लामपुरा ने करीब है एक जगह दी बेड़ी उठे इस्लामपुरा ना ना नाम से ब्रह्मपुरा या ब्राह्मणपुरा भी इसका नाम लिया जो तो बदली तब्दील हुई इसका नाम इस्लामपुरा रखा गया उत सहमान ਜਨਾਬ ਆਸ਼ਿਕ ਬਾਟ ਸਾਹਿਬ ਦੇ ਤੇ ਉਹਨਾਂ ਕੋ ਘਰਾਂ ਵਿੱਚ ਖੇਤੀਬਾੜੀ ਸਬਜ਼ੀਆਂ ਫਰੂਟ ਇਹ ਜੇ ਬੁਸਰੀਆਂ ਚੀਜ਼ਾਂ ਉਹਨਾਂ ਇਥੇ ਲਾਈ ਲੀਆਂ ਤੇ ਉਹ ਮਲਾਜ਼ਮ ਵੀ ਦੇ ਮਗਰ ਸ਼ਾਮੀ ਨੇ ਟਾਈਮ ਵਾਚੀ ਤੇ ਇਤਨਾ ਕੰਮ ਕਰਨੇ ਤੇ ਯਕੀਨਨ ਇਹ ਪਾਸੋਂ ਲੋਕਾਂ ਕੀ ਇਸ ਇਹਨਾਂ ਕੋਲ ਸਿੱਖਣਾ ਵੀ ਚਾਹੀਦਾ ਕਿ ਕਿਤਨਾ ਬੜਾ ਫਾਇਦਾ ਦਾ ਕਿ ਪਾਸ ਗੱਡੀ ਇਹਦਾ ਖਲਤੇ ਨੇ ਆਨਿਆ ਪਲੰਦਰੀ ਜਾਂ ਪੜਾਟ ਖਲਤੇ ਨੇ ਨਾ ਕਿ ਟਮਾਟਰ ਕੁਤਾ ਹਾ ਇਸ ਸੈਂ ਸਬਜ਼ੀ ਕੁਤਾ ਹਾ ਇਸੀ ਆਪਣਾ ਕਮਾਉ ਤਾਂ ਆਪਣਾ ਖਾਓ ਨੇ ਇਸ ਸਕੀਮ ਨੇ ਤਹਿਤ ਇਹਨਾਂ ਬੜਾ ਜ਼ਬਰਦਸਤ ਆਸਿੱਥੇ ਆਇਆ

ਤੇ ਇਸ ਇਸ ਪਛਾਵੀ ਕੋ ਚੀਜ਼ਾਂ ਸੁਣੀ ਬੁਸਰੀ ਅਸੀਂ ਦੇਖਿਆ ਕੜਮ ਵੀ ਪਾਲਕ ਲੱਗੀ ਹੈ ਇਹ مزید ਸਾਰੇ ਕਿ ਹੁਣ ਨਵੇਂ ਅਸੀਂ ਲਾਈਨ ਕਮ ਅੱਛਾ ਜਿਹੜੀ ਅਸੀਂ ਸਟੈਪ ਬਾਈ ਸਟੈਪ ਲਾਉਣੇ ਆ ਤਾਂ ਕਿ ਜਿਹੜੀ ਪਹਿਨੇ ਤਿਆਰ ਹੋ ਸੀ ਉਸਕੇ ਪਹਿਨੇ ਸੇਲ ਕਰਸਾਂ ਫਿਰ ਜਿਹੜੀ ਦੁਬਾਰਾ ਤਿਆਰ ਹੋ ਸੀ ਲਾ ਕੇ ਸੋ ਗੈਪ ਰੱਖੀ ਤੇ ਤਿਆਰ ਕਰਨੇ ਤਾਂ ਕਿ ਸੇਲ ਵਿੱਚ ਪ੍ਰੋਬਲਮ ਨਾ ਆਵੇ ਅੱਛਾ ਤੇ ਖਰਾਬੀ ਨਾ ਹੋਵੇ ਤੇ ਇਹ ਅਸਾਂ ਕਾਫੀ ਅੱਜ ਅੱਜ ਜਿਹੜੀ ਤਾਜ਼ੀ ਕਾਪੀ ਨਹੀਂ ਕਿਤਨੀਆਂ ਗੱਡੀਆਂ ਸੋ ਮਾਰਕੀਟ ਅੱਜ ਅਸਾਂ ਜਨਾਬ 80 ਗੱਡੀ ਜਿਹੜੀ ਹੈ ਮਾਰਕੀਟ ਹੀ ਭੇਜੀ ਅੱਛਾ ਕੜਾਮਾ ਨਹੀਂ ਤੇ ਇਹ ਇੱਕ ਗੱਡੀ ਜਿਹੜੀ ਥੋਕ ਨਹੀਂ ਦੀਆ ਕਿਤਨੇ ਪੈਸੇ ਨਹੀਂ ਹੋਈ ਸੀ ਇਹ 50 ਰੁਪਏ ਨਹੀਂ ਭੇਜੀ ਇੱਕ ਨਾਜ਼ਰੀਨ ਆਈ ਲਿਖ ਕੇ ਇਹਨੇ ਭੇਜੀਆਂ 81 ਗੱਡੀਆਂ ਤਾਂ ਉਸਨੇ ਯਾਨੀ ਕੋਈ 4 ਸਾਢੇ 4 ਹਜ਼ਾਰ ਰੁਪਏ ਸਾਂ ਭੇਜੀਆਂ 20 ਗੱਡੀਆਂ ਹੂੰ ਤੇ 33 ਗੱਡੀਆਂ ਭੇਜੀਆਂ ਸਾਰੇ ਆਣੀਆਂ अच्छा ए भी नाल भेजिए वाह सरयानी बिल्कुल बिल्कुल बिल्कु ये तकरीबन कोई 6000 ਨੇ ਲਗਭਗ ਅੱਜ ਨੇ ਗਿਆ ਅੱਜ ਆ ਹੀ ਗਿਆ ਮਾਸ਼ਾਅੱਲਾ ਮਾਸ਼ਾਅੱਲਾ ਇਹ ਅਸਲ ਜਿਹੜੀ ਮਾੜੀ ਸ਼ੌਕ ਹੈ ਕੋਈ ਅੱਲਾ ਨਾਲ ਲੱਖ ਲੱਖ ਸ਼ੁਕਰ ਹਾਂ ਮੈਂ ਨੌਕਰੀ ਵੀ ਕਰਨਾ ਇਸ ਇਹ ਮੈਂ ਸ਼ਾਮ ਨੇ ਟਾਈਮ ਅਚੀ ਸੰਗ ਮਿਹਨਤ ਕਰ ਰਹਾ ਇਸ ਮੈਂ ਮੈਡੀਕਲ ਸੋ ਰੱਖਿਆ ਨਸਾਂ ਮੈਂ ਉਸकी

ਬਣਾਉਣਾ ਨੇ ਮਤਲਬ ਇਹ ਹੈ ਕਿ ਤਾਂ ਕਿ ਬਾਕੀ ਲੋਕਾਂ ਦੀ ਅਵੇਅਰਨੈਸ ਹੈ ਉਹ ਵੀ ਇਹ ਕੰਮ ਕਰਨ ਮਿਹਨਤ ਕਰਨ ਅਗਰ ਉਹ ਕੰਮ ਕਰਨ ਤਾਂ ਕਿਸੇ ਕੀ ਗੱਛੀ ਦਾ 20000 5000 ਉੱਪਰ ਪਿੰਡੀ ਦਾ ਲਾਹੌਰ ਗੱਛੀ ਨੌਕਰੀ ਕਿਤੇ ਨਹੀਂ ਜ਼ਰੂਰੀ ਉਹ 30 40000 ਰੁਪਏ ਮਹੀਨੇ ਨਾਲ ਆਪਣੇ ਘਰ ਵੀ ਦਗਵਾਈ ਸਕਣਾ कच्छी हजार नहीं गल पंद्रह हजार निकलता पर आखने का मतलब मेहनत कर इसी को लिए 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 लिए, इसकी अवेयरनेस लोगों को देना चाहे कि सारे लोग कम करा नाजरी जुड़ने इधर अगले पास वटसएपी पानी चीज लगे उन्होंने बारे वहीं बदू लगा ना मौसम है ਇਹ ਬੜੇ ਜ਼ਬਰਦਸਤ ਤਾਜ਼ੀ ਸਬਜ਼ੀਆਂ ਸਖੋਨੇ ਜਿਸ ਨਾਲ ਅਜਲਾਬ ਇਹ ਨਹੀਂ ਕਿ ਉਹ ਨਿੱਕੇ ਕੀ ਦੁਕਾਨਰ ਭੇ ਜਾ ਦੋੜਿਆ ਆ ਸਬਜ਼ੀ ਆਣਿਆ ਜਿਸ ਨਾਲ ਵੀ ਅੱਗੇ ਰਸ ਕੋ 10 ਮਿੰਟ ਵੀ ਹੈ ਤਾਂ ਆਪਣੀ ਤਾਜ਼ੀ ਸਬਜ਼ੀ ਚੁਣੀ ਰਖਾਈ ਚੁਣਿਆ ਇਹ ਗੱਲ ਦੱਸੋ ਮਾੜਾ ਕਿ ਅਸੀਂ ਪਾਣੀ ਕਿਤਨਾ ਬਣਾ ਪੁਦੀਨਾ ਆ ਇਹ ਪਾਣੀ ਬਾਰੇ ਦੱਸੀ ਦੱਸੋ ਕਿ ਇਸ ਚੀਜ਼ ਪਹੁੰਚ ਲੈ ਜੇ ਤੂੰ ਪਾਣੀ ਆ ਆਰੇ ਜੱਠੇ ਜੀ ਪਾਣੀ ਕੁਝ ਲਾਉਣੇ ਹੋ ਇਸ ਕੀ ਪਾਣੀ ਇਸ ਜਿਹਾ ਹੀ ਲਾਉਣੇ ਆਸ ਤੇ ਟੈਂਕੀ ਵੀ ਹੈ

ਇਹ ਮਾਲਟਾ ਉਧਰ ਆਲੂਚੇ ਨਜ਼ਰ ਆਏ ਖੋਬਾਨੀਆਂ ਖੋਬਾਨੀ ਨੇ ਅਖਰੋਟ ਨੇ ਅਲੂਚੇ ਅੰਬਰੂਦ ਹੈ ਸਾਡੇ ਕੋਲ ਮਾਫਰ ਹਨਾ ਅੱਛਾ ਇਹ ਬਾਗ ਸਾਹਮਣੇ ਅੰਬਰੂਦਾਂ ਨੇ ਬੂਟੇ ਹੈ ਠੀਕ ਹੈ ਸਾਰੇ ਇਹ ਦੱਸੋ ਕਿਤਨੇ ਬੂਟੇ ਇੱਥੇ ਹੈ ਛੇ ਤਕਰੀਬਨ 10-15 ਬੂਟੇ ਹੈ ਪੂਰਾ ਬਾਗ ਹੈ ਅੱਛਾ ਇਹ ਕਿਤਨਾ ਕਿੰਨਾ ਨਹੀਂ ਫਸਲ ਨਹੀਂ ਨਾ ਕਿਤਨੇ ਫਰੂਟ ਹੋਏ ਜੀ ਕਦੇ ਵੇਚੇ ਵੀ ਦਿਆ ਇਥੇ ਆਪੂ ਲੋਕਾਂ ਦੀ ਲੋਕਾਂ ਕੀ ਖਾਲਣ ਜਿਹੜੀ ਸੱਚੀ ਗੱਲ ਆ ਸਭ ਲੋਕਾਂ ਜਿਸ ਜਿਸ ਦੇ ਲੈਣਾ ਤਾਂ ਆਪੂ ਉੱਚੋ ਨੀਚੋ ਨਹੀਂ ਖਾਣੇ ਮਾ ਖਾਓ ਅੱਛਾ ਤਾਂ ਇਹ ਇੱਕ ਹੁਣ ਕੀ ਜਿਹੜੀ ਦੀ ਇਹ ਕਿਤਨੀ ਮਾਨ ਨੀ ਇਥੇ ਕਿਤਨੀ ਦੰਨੀਆਂ ਦੀਆਂ ਕਿਤਨੀ ਕਾਨੀ ਹੈ ਕੌਣ ਤੇ ਜਿਹੜੀ ਕਾਨ ਕੀ ਇਸ ਸਾਈਡ ਇਹ ਤਕਰੀਬਨ 15 ਤੋਂ 20 ਮਹੀਨਿਆਂ ਦੀ ਇਧਰ ਹਾਂ ਤਾਂ 15 ਵੀ ਮਹੀਨ ਉਸ ਪਰਿਚਾਰ ਅਹ ਤੇ ਪਿਆਜ਼ ਜਿਹੜਾ ਲਾਇਆ ਨਾ ਪਿਆਜ਼ ਜਿਹਨੇ ਇਸ ਤੇ ਥੋੜੀ ਮਿਕਦਾਰ ਜੀ ਕਿਆ ਕਿਆ ਰ ਲਗਾਣਾ

ਹਾਲੀ ਪਿਆਜ਼ ਹਾਲੀ ਪਿਆਜ਼ ਐਸਟੈਂਡੀਨਾਗਰ ਪਿਆਜ਼ ਆਸ ਅਸਲੀ ਕਾ ਆਸਨ ਬਸੂਏ ਪਰ ਉਹਨਾਂ ਜ਼ੈਨ ਬਣਿਆ ਨਾ ਹੂੰ ਕਿ ਕੌਨਿਕ ਬਹੁਤ ਜ਼ਰੂਰੀ ਆ ਬਹੁਤ ਜ਼ਰੂਰੀ ਆ ਮੰਜ ਕਾ ਖਾਸੀ ਅੱਛਾ ਇਹ ਆ ਕਿ ਅਗਰ ਇਸੀ ਪਿਆਜ਼ ਜ਼ੈਨ ਦਾ 1.5 ਲੱਖਾਂ ਪਿਆਜ਼ ਵਿਕਸੀ ਤੇ ਤੁਸਾਂ 10 ਸਾਲਾਂ ਦਾ ਆਟਾ ਕਿ ਨਹੀਂ ਸਕਦੇ ਆ ਠੀਕ ਤੁਸੀਂ ਦੇਖਿਆ ਕਿ ਇਹਨਾਂ ਨੇ ਪੂਰੇ ਮਕਾਨੇ ਨਾਲ ਪਾਣੀ ਦਾ ਉਹ ਐਪ ਐਪ ਲਾਇਆ ਲਾਈਕ ਐਸਟੈਂਕਾ ਜਿਨਾ ਸ਼ਿਫਟ ਕਰਨੇ ਕਰੀ ਇਥੂ ਮੂਰੀ ਤਾਂ ਉਹ ਅੱਗੇ ਵੀ ਇੱਕ ਟੈਂਕ ਬੰਨਤਾ ਨਾ ਉਹ ਅੱਗੇ ਵੀ ਬੰਨਤਾ ਨਾ ਜਦ ਹੜਾ ਜੱਠਾ ਨਾਲ ਮੌਸਮ ਆਇਆ ਤੇ उस इलाके पानी नहीं मगर एक चीज़ इस इलाके नोट की जरखे जमीन सुबह बस कट्टी लाई उसके बाद कर बजारा तैयार कट चाहे पीते अगर सारे लोग अपनी जमीन पर मेहनत करो तो यकीन अगर सब्जी अपनी पैदा करी असना कि छह महीने कौन सटी छः महीने मटी छोड़ने को बकरी खाइए डोंगर बच्चा खाई अगर साराली चलो अस ये बेची भी सकने और ग्रा जरूरत पूरी करीने पूरे बजारा जरूरत पूरी करी अपनी लोकल मार्क

ਇਸਾ ਕਿਤਨਾ ਫਲਿਆਨਾ ਹੋ ਤੇ ਹੁਣ ਇਹ ਵੀ ਅਸ ਗੱਚੀ ਪਰਦੇਸਿਆ ਚਾਸ਼ਨਾ ਦਾਸ ਖਾਣੇ ਹੋ ਅਗਰ ਆਪਣਾ ਕਿਤਾ ਨਾ ਵੈਦੇ 350 350 ਰੁਪਿਆ ਕਿਲੋ ਉਸਕੇ ਬਾਅਦ ਇਹ ਤੁਸਾਂ ਕੀ ਨਾ ਲਗਰ ਦਸੀ ਸਕੈ ਨੇ ਉਸਮਾਨ ਸਾਹਿਬ ਅਖਰੋਟ ਇਤਨਾ ਫਲਿਆਨਾ ਅਖਰੋਟ ਕੇ ਜਿਸਨੇ ਅੰਦਾਜ਼ਾ ਕੋਈ ਟੋਰੀਆਂ ਨੇ ਬੂਟੇ ਸੁੱਕੇ ਨੇ ਮੂਰੀ ਟੋਰੀਆਂ ਦੀਆਂ ਡੋਬਰੀਆਂ ਸੁੱਕੀਆਂ ਉਥੇ ਲਿਮਕੀ ਨਹੀਂ ਅਬੂਸਰੀਆਂ ਇਹ ਚੀਜ਼ਾਂ ਸਾਰੀਆਂ ਅਬ ਇਹ ਜਿਹੜਾ ਦਾ ਹੋ ਅਖਰੋਟ ਆ ਇਹ ਅਖਰੋਟ ਹੁਣ ਜਿਹੜਾ ਦਾ 1000 ਰੁਪਏ ਨਾ ਸੈਕੜਾ ਯਾਨੀ 10 ਰੁਪਏ ਨਾ ਇੱਕ ਅਸ਼ਨਾ अगर अपनी केयर करा अपनी चीजें तो बहुत अच्छी हो सकता प्वाइंट है, आ, है इसमें मैं नि हिसाब ने पता कम तो कर रहे हो मैं जिसे देखा ना कर चुन करो तो कराट की मूवी लाई कराटे देखा तो मैं बड़ा दिल खुश हुआ यह दोस्त मेरे किस कर सन ये पुराने बजुर्गों ने रवायात सज से इन उसकी वजहगर कि ਅਗੇ ਦੱਸਿਆ ਲੋਕਾਂ ਕੀ ਕਿ ਕੈਕਾ ਸਿਸਟਮ ਅਨਸਾਈਕਲ ਤੋਂ ਮਸ਼ੀਨੀ ਦੌ ਰਹੀ ਆ ਤੇ ਮੈਂ ਉਥੋਂ ਬੜਾ ਖੁਸ਼ ਹੋਇਸ ਫਿਰ ਰਾਤ ਨੇ ਵਾਲੇ ਸਭ ਗਰੋਨੇ ਆ ਮੈਂ ਇਸकी ਫੇਸਬੁੱਕ ਲਾਉਣਾ ਨਾ ਇਸ ਲਈ ਇਤਨੀ ਐਡਵਰਟਾਈਜ਼ ਹੋ ਨਹੀਂ ਸਕੀ ਤੇ ਮੈਂ ਉਹ ਇਹ ਪਤਾ ਲੱਗਿਆ ਕਿ ਤੁਸੀਂ ਪੂਰਾ ਇੰਟਰਵਿਊ ਕਿੰਦਾ ਮਾਰੇ ਕੋਲਾ ਤਾਂ ਇਹ ਸਾਰੇ ਲੋਕ ਦੇਖਸਨ ਇਹ ਸਾਰੇ ਲੋਕ ਦੇਖਸਨ ਤਾਂ ਕੋਈ ਮਤਾ ਕਾਪ ਤਾਂ ਨੀਲਮ ਕੋਈ ਇਹ ਕੰਮ ਸ਼ੁਰੂ ਕਰੀਨਾ ਕੋਈ ਪਿੰਮਰ ਸ਼ੁਰੂ ਕਰੀ ਕਿੰਸੀ ਕੋਈ ਘਰ ਐ ਸਬਜ਼ੀਆਂ ਲਾਸੀ ਸਾਗ ਲਾਸੀ ਤੱਕ ਤਾਜੀ ਸਬਜ਼ੀ ਆਪੋਂ ਵੀ ਖਾਸਨ ਘਰਾਂ ਦੇ ਲੋਕੀ ਖਾਸਨ ਤੇ ਬਾਜ਼ਾਰਾਂ ਸੇਲ ਵੀ ਕਰਸਨ ਤਾਂ ਘਰ ਵੀ ਚੱਲਸੀ ਨੇ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੋਣਗੀ ਤੇ ਮੈਂ ਤੁਸਾਂ ਦਾ ਸ਼ੁਕਰੀਆ ਇਸ ਗੱਲ ਕਰਨਾ ਹੈ ਕਿ ਤੁਸਾਂ ਇਹ ਜਿੱਤੇ ਵੀ ਕੰਮਕਾਜ ਐ ਪਰੋਨੇ ਕੰਮੀ ਤੁਸ ਪੂਰਾ ਆਜ਼ਾਦ ਕਸ਼ਮੀਰ ਨੇ ਦੱਸਨਿਆ ਕਿ ਕਸ਼ਮੀਰ ਇੱਥੇ ਕਾ ਕੰਮ ਕਰੀ ਸਕਦੇ ਆ ਕਾ ਕਾ ਇੱਥੇ ਖੂਬਸਰਤੀ ਵੀ ਐ ਜ਼ਿਰਾਤ ਵੀ ਐ ਹਰ ਬੰਦਾ ਆਪਣੇ ਪੈਰਾਂ 'ਪਰ ਖਲੀ ਵੀ ਸਕਣਾ ਤੇ ਲੋਕਾਂ ਕੀ ਅਵੇਅਰਨੈਸ ਦੇਣਾ ਇਸ ਉੱਪਰ ਮੇਗੀ ਤੁਸਾਂ ਦੋਸਤਾਂ ਨੂੰ ਬੜੀ ਖੁਸ਼ੀ ਹੋਈ ਤੇ ਮਾੜੀ ਖਾਸੀ ਕਿ ਨੈਕਸਟ ਹਫਤੇ ਮਾਰੇ ਕਜ਼ਰੋਨਾ ਵਿੱਚ ਹੈ ਇੱਕ ਗ੍ਰੀਨ ਫਾਰਮ ਤੇ ਉਥੇ ਵੀ ਗਾਛੋ ਉਹਨਾਂ ਨੇ ਵੀ ਇੰਟਰਵਿਊ ਕੀ ਨੋ ਇਸ ਤਰ੍ਹਾਂ ਜਾਗਾ ਜਾਗਾ ਲੋਕਾਂ ਕੀ ਦੱਸੋ ਵੀ ਯਾਰ ਇਹ ਕੰਮ ਕਰੋ ਇਹ ਫਾਰਮ ਬੰਦਾ ਕੰਮ ਕਰਨਾ ਇਸੀ ਦਾ ਫਾਇਦਾ ਆ ਪੈਸੇ ਵੀ ਲਵਨੇ ਸਬਜ਼ੀਆਂ ਵੀ ਤਾਜ਼ੀਆਂ ਖਾਣੀਆਂ ਪੈਣੀਆਂ ਤਾਂ ਮਜ਼ਾ ਵੀ ਬੜਾ ਆਇਆ ਇੱਕ ਸੱਚੀ ਗੱਲ ਆ ਮਜ਼ਾ ਬੜਾਇਆ ਤਾ ਤੁਸਾਂ ਦੋਸਤਾਂ ਸੰਮੇ ਕਿ ਮਿਲੀ ਬੜੀ ਖੁਸ਼ੀ ਹੋਈ ਕਿ ਜ਼ਾਤੀ ਖੁਸ਼ੀ ਹੋਈ ਨਾ ਕਿ ਜਿਹੜਾ ਤੂੰ ਸਾ ਪਹਾੜੀ ਜੇ ਸਾਰੇ ਲੋਕਾਂ ਕੋਲ ਕਿੰਨੇ ਇੰਟਰਵਿਊ ਕਿ ਕਿ ਇਹ ਦੇਸੀ ਲੋਕਾਂ ਕੰਮ ਕਰਨੇ ਨਾ ਪਹਾੜੀ ਲੋਕਾਂ ਕੰਮ ਕਰਨੇ ਕੋਈ ਮਿਹਨਤ ਮਜ਼ਦੂਰੀ ਹੈ ਲਾ ਸਾਕ ਸਬਜ਼ੀ ਲੋਣਾ ਹਰ ਬੰਦੇ ਨੇ ਬਸਾ ਜੀਣਾ ਨਾ ਤਾ ਉਹ ਫਿਰ ਉਰਦੂ ਵੀ ਨਹੀਂ ਬੋਲੀ ਸਕਣਾ ਉਹ ਇਸ ਗੱਲ ਵੀ ਨਹੀਂ ਬਾਈ ਸਕਣਾ ਉਹ ਬੜਾ ਫਰਕ ਪੈਣਾ ਤੇ ਇਹ ਵੀ ਕਿ ਤੁਸਾਂ ਦੋਸਤ ਬੜੀ ਖੁਸ਼ੀ ਹੋਈ ਕਿ ਜਦ ਤੁਸਾਂ ਆਪਣੇ ਪਹਾੜੀ ਜ਼ਬਾਨ ਮادری ਜ਼ਬਾਨ ਜਿਹੜੇ ਸਾਰੇ ਗ੍ਰਾਣੀ ਜ਼ਬਾਨ ਹੈ ਉਸੇ ਗੱਲ ਕਰਨੀ ਚਾਹੀਦੀ ਨਾ भाई भंग्रेजी तक कि जरूरत उर्दू कि ज जरूरत भाई अस असा आशन अस गलत झक्ना कु गर् शर्मा फिर खुले बता गल कर इस पर मुबारक देना पहाड़ी सारा प्रोग्राम करने नाजरीन आईसें आशुक भट्ट ब्रह्मपुरा इस्लामपुरा उस बेड़ी ने जगह इस उन्होंने बहुसरिया चीज पुछी सब्जियां लाई द्रूटे ने के बूटे लगे अस यो विलाग बनाए मतलब ऐसा मकसद भी हो जरूरत भी ताजी सब्जी पूरी करने अपना बिजनेस भी करने सारिया चीज़ा हूँ जो नाजरी देखे जो अस इंतजार करना दाए बाएं सब्जियां मंगाए को अच्छो सीखो इन्होंने और सीखी तुम तो अपनी अपनी टाँडी जी चीजा लाओ लाने ना ले कि अपनी घर में खाने का भी यानी फायदा उसकी और प्लस यानी दुआ भी आएगा कारोबार भी अच्छा कर सौ अब इन्होंने दस वट्सएप कि इन्होंने कज़न देखी इस कम करने सब्जी ने अच्छा खासा जानि कम करने भी कम करने अब, अब पानी कुएं लाने के टाइम लाने दवाइया कु पोनिया टैमे पर कड़ी सर्जी यानी कड़े टाइमे पर प्याज लाया जाना थूम लाया जाना उसकी पंजीरी कुं बनाई जानी ये सारिया चीज़ा इस बिलाग की शामिल तो उम्मीद करना इसमें कि बिलाग पसंद है इसी अगर पसंद आचे तो सड़ी घंटी शंटी बजाओ सी हला अफजाई करो तो मजीद जानी कुछ नेिलाग से ने जगह सौ कुे बंस की खिदमत फिर हाजिर सँ फी मानी अल्लाह हाफि